ਸੁਣਾ ਬਈ ਗੁਰਾ ਸਿਆਂ, ਕੋਈ ਗੱਲਬਾਤ ਸੁਣਾ ਕੋਈ।
ਬਈ ਐ ਜਵਾਨੇ ਗੱਲਬਾਤ ਕਾਹਦੀ ਭਰਾਵਾ, ਕਿਸਾਨ ਉਹ ਜਿਹੜਾ ਹੱਥੀਂ ਕੰਮ ਕਰੇ, ਦੂਜਿਆਂ ਦਾ ਤਾਂ ਕੋਈ ਹਾਲ ਨਹੀਂ।
ਅੱਜ ਕੱਲ ਦੇ ਮੁੰਡੇ ਥੱਬੀ ਪੱਠੇ ਵੱਢਣ ਜੋਗੇ ਨਹੀਂ।
ਭਰਾਵਾ ਜੇ ਕੋਸ਼ਟ ਕਰਨ ਵੀ ਤਾਂ ਉਹਨਾਂ ਦੇ ਢਿੱਡ ਹੀ ਨਹੀਂ ਸੂਤ ਆਉਂਦੇ ਜੀ।
ਵਿਰਲਾ ਹੀ ਮੁੰਡਾ ਹੋਊ ਜੋ ਖਾਦ ਪਾਉਂਦਾ ਜਾਂ ਵੱਟਾਂ ਨੂੰ ਮਿੱਟੀ ਲਾਉਂਦਾ ਜਾਂ ਕੋਈ ਵੀ ਸਪਰੇਅ ਕਰਦਾ ਜਾਂ ਆੜ ਖਾਲਦਾ, ਵਿਰਲਾ ਹੀ ਮੁੰਡਾ ਹੋਊ ਕੋਈ।
ਪਾਲ ਸਿੰਘ, ਸਿਆਲ 'ਚ ਕੋਈ ਮੁੰਡਾ ਵੇਖਿਆ ਕਦੇ ਕਣਕ ਨੂੰ ਪਾਣੀ ਲਾਉਂਦਾ? ਜੇਬਾਂ 'ਚ ਹੱਥ ਪਾਏ ਤੇ ਸੱਥਾਂ 'ਚ ਬੈਠੇ ਆ। ਕੀ ਬਣੂ ਸਾਡੇ ਸਮਾਜ ਦਾ?
ਇਹ ਮੁੰਡੇ ਗੁਰਾ ਸਿਆਂ ਮੋਟਰਸਾਈਕਲਾਂ ਤੇ ਗੱਡੀਆਂ 'ਚੋਂ ਪੈਰ ਨਹੀਂ ਲਾਉਂਦੇ, ਏਸੀਆਂ 'ਚੋਂ ਨਿਕਲਦੇ ਨਹੀਂ, ਕੰਮ ਇਹਨਾਂ ਨੇ ਸੁਆਹ ਤੇ ਖੇਹ ਕਰਨਾ।
ਅੱਜ ਕੱਲ੍ਹ ਦੇ ਮੁੰਡਿਆਂ ਤੋਂ ਟਰੈਕਟਰ ਨਹੀਂ ਚੱਲਦਾ, ਉਹ ਵੀ ਸੀਰੀ ਰੱਖਦੇ ਆ ਡਰਾਈਵਰ ਟਰੈਕਟਰ ਚਲਾਉਣ ਵਾਸਤੇ।
ਅੱਜ ਕੱਲ੍ਹ ਦੇ ਮੁੰਡੇ ਤਾਂ ਭਰਾਵਾ ਬਾਜਰੇ ਛੱਟਾ ਦੇਣਾ ਨਹੀਂ ਆਉਂਦਾ ਤੇ ਝੋਨੇ ਦੀ ਪਨੀਰੀ ਬੀਜਣ ਲੱਗੇ ਐਵੇਂ ਤਾਂ ਗੁਆਂਢੀਆਂ ਦੇ ਬੁੜੇ ਨੂੰ ਭਾਲਦੇ, ਸਾਨੂੰ ਦੱਸ ਦੇ ਵੀ ਕਿਵੇਂ ਛੱਟਾ ਦੇਈਦਾ।
ਅੱਜ ਕੱਲ ਦੇ ਮੁੰਡੇ ਮੰਡੀ 'ਚ ਕਣਕ ਝੋਨੇ ਦੀ ਢੇਰੀ ਕੋਲੇ ਨਹੀਂ ਬਹਿੰਦੇ।
ਪੁਰਾਣੇ ਬੰਦੇ ਬੋਲ ਸੁਣਨਾ ਨਹੀਂ ਛੱਡਦੇ ਸੀ।
ਬਾਈ ਟਹਿਲ ਸਿੰਘ ਬਾਰਨ ਨੇ ਇਹਦੇ ਬਾਰੇ ਇਉਂ ਲਿਖਿਆ।
ਹੋਏ ਅਸਲੀ ਕਿਸਾਨ ਉਹ ਹੈ ਹੱਥੀ ਕੰਮ ਕਰੇ ਜਿਹੜਾ, ਅਸਲੀ ਕਿਸਾਨ ਉਹ ਹੈ ਹੱਥੀ ਕੰਮ ਕਰੇ ਜਿਹੜਾ, ਮਿਹਨਤਾਂ ਦੇ ਨਾਲ ਜਿਹਨੇ ਫਸਲ ਕਮਾਈ ਹੋਵੇ।
ਓ ਮੌਸਮ ਸਿਆਲ ਦੇ ਚ ਕਣਕ ਨੂੰ ਪਾਣੀ ਲਾਵੇ, ਮੌਸਮ ਸਿਆਲ ਦੇ ਚ ਕਣਕ ਨੂੰ ਪਾਣੀ ਲਾਵੇ, ਰਾਤ ਦੇ ਵਕਤ ਜਿਹਨੇ ਮੋਟਰ ਚਲਾਈ ਹੋਵੇ।
ਓ ਗੁੱਲੀ ਡੰਡੇ ਵਾਲੀ ਜਿਹਨੇ ਕੀਤੀ ਸਪਰੇ ਆਪ, ਗੁੱਲੀ ਡੰਡੇ ਵਾਲੀ ਜਿਹਨੇ ਕੀਤੀ ਸਪਰੇ ਆਪ, 30 ਲੀਟਰਾਂ ਦੀ ਢੋਲੀ ਪਿੱਠ ਤੇ ਲਗਾਈ ਹੋਵੇ।
ਓ ਝੋਨੇ ਵਾਲੇ ਕੱਦੂ ਵਿੱਚ ਵੱਟਾਂ ਉੱਤੇ ਗਾਰਾ ਲਾਵੇ, ਝੋਨੇ ਵਾਲੇ ਕੱਦੂ ਵਿੱਚ ਵੱਟਾਂ ਉੱਤੇ ਗਾਰਾ ਲਾਵੇ, ਝੋਲੀ ਭਰ ਖਾਦ ਦੀ ਜੋ ਖੇਤ ਚ ਖੰਡਾਈ ਹੋਵੇ।
ਓ ਪੈਰਾਂ ਥੱਲੇ ਸੱਪਾਂ ਦੀਆਂ ਸਿਰੀਆਂ ਨੂੰ ਮਿੱਧ ਕੇ ਤੇ, ਪੈਰਾਂ ਥੱਲੇ ਸੱਪਾਂ ਦੀਆਂ ਸਿਰੀਆਂ ਨੂੰ ਮਿੱਧ ਕੇ ਤੇ, ਰਾਤ ਦੇ ਵਕਤ ਜਾ ਕੇ ਫਸਲ ਪਿਆਈ ਹੋਵੇ।
ਓ ਪਾ ਕੇ ਚਿੱਟੇ ਕੱਪੜੇ ਕਿਸਾਨ ਜਾਵੇ ਬਣਿਆ ਨਾ, ਪਾ ਕੇ ਚਿੱਟੇ ਕੱਪੜੇ ਕਿਸਾਨ ਜਾਵੇ ਬਣਿਆ ਨਾ, ਐਵੇਂ ਫੋਕੀ ਟੌਰ ਵਿੱਚ ਲੋਕਾਂ ਦੇ ਦਿਖਾਈ ਹੋਵੇ।
ਓ ਕਾਹਦਾ ਓ ਕਿਸਾਨ ਜਿਹਨੇ ਹੱਥੀ ਕੰਮ ਕਰਿਆ ਨਾ, ਕਾਹਦਾ ਓ ਕਿਸਾਨ ਜਿਹਨੇ ਹੱਥੀ ਕੰਮ ਕਰਿਆ ਨਾ, ਦੋ ਘਰਾਂ ਦੇ ਸਿਰ ਉੱਤੇ ਜ਼ਿੰਦਗੀ ਲੰਘਾਈ ਹੋਵੇ।
ਓ ਪੱਠੇ ਡੱਕੇ ਬੀਜਣੇ ਦਾ ਹੈ ਨੀ ਵੱਲ ਜੀਹਨੂੰ ਕੋਈ, ਪੱਠੇ ਡੱਕੇ ਬੀਜਣੇ ਦਾ ਹੈ ਨੀ ਜੀਹਨੂੰ ਵੱਲ ਕੋਈ, ਝੋਨੇ ਦੀ ਪਨੀਰੀ ਕਿਸੇ ਹੋਰ ਤੋਂ ਬਿਜਾਈ ਹੋਵੇ।
ਓ ਹੱਥੀਂ ਪੱਠੇ ਵੱਢ ਕੇ ਤੇ ਪਸ਼ੂਆਂ ਨੂੰ ਪਾਏ ਨਹੀਂ, ਹੱਥੀਂ ਪੱਠੇ ਵੱਢ ਕੇ ਨਾ ਪਸ਼ੂਆਂ ਨੂੰ ਪਾਏ ਕਦੇ, ਮੱਝੀਆਂ ਦੀ ਧਾਰ ਉਹ ਤਾਂ ਬਈਆਂ ਤੋਂ ਚਵਾਈ ਹੋਵੇ।
ਓ ਮੰਡੀ ਵਿੱਚ ਜਾ ਕੇ ਰਾਖੀ ਢੇਰੀ ਦੀ ਨਾ ਕੀਤੀ ਕਦੇ, ਮੰਡੀ ਵਿੱਚ ਜਾ ਕੇ ਰਾਖੀ ਢੇਰੀ ਦੀ ਨਾ ਕੀਤੀ ਕਦੇ, ਜਾ ਕੇ ਸਵੇਰੇ ਐਵੇਂ ਕਾਵਾਂ ਰੌਲੀ ਪਾਈ ਹੋਵੇ।
ਓ ਆਪ ਕੰਮ ਕੀਤਾ ਨਹੀਂ, ਪੁੱਤ ਵੀ ਵਿਗਾੜ ਦਿੱਤੇ। ਆਪ ਕੰਮ ਕੀਤਾ ਨਹੀਂ, ਪੁੱਤ ਵੀ ਵਿਗਾੜ ਦਿੱਤੇ, ਕੰਮ ਦੀ ਨਾ ਬੱਚਿਆਂ ਨੂੰ ਲਗਨ ਲਗਾਈ ਹੋਵੇ।
ਓ ਬੈਂਕ ਵਿੱਚੋਂ ਲੈ ਕੇ ਲੋਨ ਭਰੀ ਨਾ ਕਿਸ਼ਤ ਹੋਵੇ, ਬੈਂਕ ਵਿੱਚੋਂ ਲੈ ਕੇ ਲੋਨ ਭਰੀ ਨਾ ਕਿਸ਼ਤ ਹੋਵੇ, ਹਰ ਸਾਲ ਗੱਡੀ ਨਵੀਂ ਏਜੰਸੀ ਚੋਂ ਕਢਾਈ ਹੋਵੇ।
ਓ ਭੋਏ ਜੋ ਬਜ਼ੁਰਗਾਂ ਦੇ ਸਾਂਭ ਕੇ ਨਾ ਰੱਖੇ ਜੀਹਨੇ, ਭੋਏ ਜੋ ਬਜ਼ੁਰਗਾਂ ਦੇ ਸਾਂਭ ਕੇ ਨਾ ਰੱਖੇ ਜੀਹਨੇ, ਗਿਣਵੇਂ ਦਿਨਾਂ ਦੇ ਵਿੱਚ ਵੇਚ ਵੇਚ ਖਾਈ ਹੋਵੇ।
ਓ ਕੰਮ ਕਾਰ ਕਰਨੇ ਦੇ ਨਾਲ ਬੰਦਾ ਮਰਦਾ ਨਾ, ਕੰਮ ਕਾਰ ਕਰਨੇ ਦੇ ਨਾਲ ਬੰਦਾ ਮਰਦਾ ਨਾ, ਮਿਹਨਤਾਂ ਦੇ ਨਾਲ ਇੱਥੇ ਬੰਦੇ ਦੀ ਚੜ੍ਹਾਈ ਹੋਵੇ।
ਓ ਸੁਣ ਲਓ ਕਿਸਾਨ ਵੀਰੋ, ਤੁਹਾਨੂੰ ਹੈ ਅਪੀਲ ਮੇਰੀ। ਸੁਣ ਲਓ ਕਿਸਾਨ ਵੀਰੋ, ਤੁਹਾਨੂੰ ਹੈ ਅਪੀਲ ਮੇਰੀ, ਕੰਮ ਕਾਰ ਕਰਨੋਂ ਨਾ ਕੰਨੀ ਕਤਰਾਈ ਹੋਵੇ।
ਓ ਟਹਿਲ ਖਰੋੜ ਐਵੇਂ ਫੋਕੀ ਫਾੜ ਮਾਰਦਾ ਨਾ, ਟਹਿਲ ਖਰੋੜ ਐਵੇਂ ਫੋਕੀ ਫਾੜ ਮਾਰਦਾ ਨਾ, ਲਿਖਦਾ ਹੈ ਸੋਈ
ਜਿਹੜੀ ਤਨ ਤੇ ਹੰਢਾਈ ਹੋਵੇ, ਲਿਖਦਾ ਹੈ ਸੋਈ ਜਿਹੜੀ ਤਨ ਤੇ ਹੰਢਾਈ ਹੋਵੇ।